ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਲੱਗੇ ਹੋਏ ਜਸਮੀਨ ਦਾ ਜਿਹੜਾ ਭਾਈ ਸਮਾਨ ਲੈ ਕੇ ਜਾਣਾ, ਜੋ ਗਰੀਬਾਂ ਤੋਂ ਸਰਿਆ ਸੀ ਉਹ ਦਿਖਾਉਣਾ, ਕਿਉਂਕਿ ਤੁਸੀਂ ਸਾਰਿਆਂ ਨੇ ਕਮੈਂਟ ਮਾਰੇ ਦੀ ਵੀ ਜੋ ਵੀ ਤੁਸੀਂ ਕਰਨਾ ਨਾ, ਜਿੱਦਾਂ ਕਿ ਪੁਰਾਣੇ ਰਿਵਾਜ ਦੀ ਗੱਲ ਕਰਦੇ, ਜ਼ਰੂਰ ਦਿਖਾਇਓ ਤੁਸੀਂ ਉਹ, ਅਸੀਂ ਉਹ ਦਿਖਾਉਣਾ ਹੁਣ। ਤੇ ਆਂਟੀ ਹੁਣ ਤਾਂ ਸਾਡੀ ਵੇਟ ਕਰਦੇ, ਅਸੀਂ ਲੇਟ ਹੋ ਗਏ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ। ਅਸੀਂ ਜਸਮੀਨ ਦਾ ਜੋ ਵੀ ਸਾਤੇ ਗਰੀਬਾਂ ਨੂੰ ਸਰਿਆ, ਅਸੀਂ ਉਹ ਕਰਨ ਲੱਗੇ। ਤੁਸੀਂ ਦੇਖਿਓ ਕਿਆ ਕਿਆ ਚੀਜ਼ ਹੈਗੀ, ਕਿਆ ਕਿਆ ਨਹੀਂ।
ਜੋ ਸਾਤੋਂ ਸਰਿਆ ਸੀ, ਹੈ ਨਾ?
ਜੋ ਸਾਤੇ ਸਰਿਆ, ਹਾਂ, ਅਸੀਂ ਆਪਣਾ ਕਰ ਲਿਆ, ਅਸੀਂ ਤਾਂ ਜ਼ੋਰ ਲਾ ਕੇ ਕਰਿਆ। ਤੇ ਅੱਗੇ ਪੁੱਤ ਵਾਹਿਗੁਰੂ ਸਾਡੇ ਕੋਲ, ਉਹੀ ਆਪੇ ਕਰਦਾ ਕਰਾਉਂਦਾ ਹੈ। ਅਸੀਂ ਕੁਛ ਨਹੀਂ ਕਰ ਸਕਦੇ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਇੱਧਰ ਸਾਡੀ ਭਾਬੀ, ਸਤਿ ਸ੍ਰੀ ਅਕਾਲ।
ਮਿੱਠਾ ਪਾਉਣਾ।
ਤੇ ਸਾਡੀ ਭਾਬੀ ਵੀ ਪਹੁੰਚੀ ਸਾਡੀ ਹੈਲਪ ਕਰਾਉਣ ਵਾਸਤੇ। ਹਾਂ ਬਈ, ਸਤਿ ਸ੍ਰੀ ਅਕਾਲ ਆੜੀ। ਹਾਂ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਮੇਰੇ ਪਾਪਾ ਰੋਪੜ ਗਏ ਸੀ। ਅੱਜ ਫਿਰ ਅਸੀਂ ਕੱਪੜੇ ਦਿਖਾਉਣੇ ਆ ਜੀ।
ਹਾਂ, ਕੱਪੜਿਆਂ ਦੇ ਲੱਗੇ ਹੋਏ ਆ ਜੀ ਲਾਉਣ, ਜਿਹੜੇ ਆਪਾਂ ਨੇ ਦੇਣੇ ਆ ਜੀ ਨਾਨਕਿਆਂ ਵੱਲੋਂ। ਇਹ ਸ਼ਾਇਦ ਭਾਂਡੇ ਹੋਣੇ ਆ।
ਕਿਆ ਕਿਆ
ਬੇਬੇ ਆ ਜਾ, ਅੰਦਰ ਨੂੰ ਆ ਜਾ। ਆ ਜਾਓ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
Oh my God.
ਇਹ ਚੀਜ਼ਾਂ ਨਹੀਂ ਛੇੜਨੀਆਂ।
Oh my God.
ਅੱਛਾ, ਬਾਅਦ ਚ ਦੇਖ। ਹਾਂ, ਦੇਖਿਓ ਤੂੰ ਬਾਅਦ ਚ।
ਜੈਸਮੀਨ ਦੀਦੀ, ਦੋ ਸੂਟ। ਆਏ ਹਾਏ, ਪੈਸੇ ਵੀ ਪਾਏ ਹੋਏ ਆ ਵਿੱਚ।
ਆ ਸੁਖਵੀਰ ਕੌਣ?
ਭੈਣ ਸੁੱਖੋ। ਭਾਬੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ? ਹੋਰ ਤਾਈ ਕਿਵੇਂ ਸਾਡੀ? ਠੀਕ ਹੈ ਜੀ। ਇੱਧਰ ਸਾਡਾ ਲੰਬੜਦਾਰ ਜੀ, ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਬੇਟੇ, ਹੋਰ ਠੀਕ ਹੈ?
ਹਾਂ, ਜੇ ਸਾਡੇ ਬਜ਼ੁਰਗ ਠੀਕ ਹੈ ਤਾਂ ਅਸੀਂ ਵੀ ਠੀਕ ਆ, ਕਿ ਨਹੀਂ?
ਠੀਕ ਹੈ। ਲੋਟ ਲੋਟ ਲਾ ਹੋ ਨੇ, ਲੋਟ ਲੋਟ ਲਾਓ, ਜਿਵੇਂ ਪਰਚੀਆਂ ਲਵਾਈਆਂ ਹੋਈਆਂ ਨੇ।
ਆ ਲੈ ਮੰਜੀ ਲੈ ਲੈ, ਚੱਲ ਨਹੀਂ ਰੱਖ ਲੈ ਭਾਂਡੇ, ਭਾਂਡੇ ਰੱਖ ਲੈ।
ਇਹ ਪਰਚੀ।
ਤੇ ਇੱਧਰ ਭਾਂਡੇ ਆ ਜੀ।
ਮੈਂ ਕਿਹਾ ਖੋਲੀ, ਖੋਲੀ।
ਇਹ ਤਾਂ ਆਪਾਂ ਨੇ ਉਹਦੇ ਚ ਲੈ ਕੇ ਜਾਣਾ, ਚਾਦਰ 'ਚ ਗੱਠਾਂ ਮਾਰ ਕੇ। ਹਾਂ, ਰੱਖ ਦੋ।
ਖੋਲਣੇ ਆ?
ਮੈਂ ਰੱਖ ਦੋ।
ਅੱਛਾ, ਭਾਵੇਂ ਏਦਾਂ ਹੀ ਫਿਰ ਰਹਿਣ ਦਿੰਦੇ ਆ।
ਨਾ ਨਾ, ਕੱਢ ਕੇ ਰੱਖ ਦੋ, ਬਾਅਦ ਚ ਪਾ ਦੋਗੇ। ਆ ਪਰਾਤ ਆ।
21,000 ਰੁਪਏ ਦੇ ਦੇਣੇ ਨੇ। ਬਾਕੀ ਆ ਮੇਰੇ ਨੇ, ਇਹ ਮੈਂ ਕਰਾਏ ਕੋਕਾ ਆ ਪੈਰ।
ਆ ਭੋਲੀ ਲਈ।
ਨੱਥ ਕਰਾਈ
ਹੈ ਕਿ ਕੋਕਾ ਹੈ?
ਨਸਲੀ ਹੈ।
ਨਸਲੀ ਹੈ।
ਅੱਛਾ, ਅੱਛਾ, ਚਲੋ ਵਧੀਆ, ਜੋ ਨਿਆਣੇ ਨੇ ਪਾਉਣਾ ਉਹੀ ਚਾਹੀਦਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਲੈ ਜੀ ਚਾਚੀ, ਸਤਿ ਸ੍ਰੀ ਅਕਾਲ।
ਹੋਰ, ਸਤਿ ਸ਼੍ਰੀ ਅਕਾਲ।
ਹੋ ਠੀਕ ਹੈ ਚਾਚੀ? ਪਹੁੰਚ ਗਈ ਸਾਡੀ ਵੀ ਚਾਚੀ ਇੱਧਰ।
ਕੀ ਹਾਲ ਹੈ?
ਹੋਰ ਭਾਈ, ਏਦਾਂ ਹੀ ਤਾਂ ਗਰੀਬੀ ਦਾ ਪੈਣਾ। ਨੰਦਾ ਦਾ ਸੂਟ ਤਾਂ ਅਸੀਂ ਦੇ ਦਿੱਤਾ।
ਬਹੁਤ ਸੋਹਣਾ ਕਰਿਆ, ਬਹੁਤ।
ਫੇਰ ਵੀ ਅਸੀਂ ਤਾਂ ਦੋ ਹੋਰ ਤਾਂ।
ਚੱਲ ਕੋਈ ਨਾ, ਚਾਹੀਦੇ ਨਹੀਂ।
ਲੈ ਭਾਈ।
ਆਪਾਂ ਪਰਚੀਆਂ ਦੇਖ ਕੇ ਪੜ੍ਹ ਜਾਂਦੇ
ਆ। ਦੋ ਬੀਬੀਆਂ।
ਹੁਣ ਤਾਂ ਜਿਵੇਂ ਨਾ ਭਾਬੀ ਤਾਂ ਐਂ ਬੋਲਣ ਲੱਗੇ ਜਿਵੇਂ ਨਾ ਘਰ ਐਂ ਬੋਲਦੀ ਆ। ਜਿਵੇਂ ਘਰ ਬੋਲਦੀ ਉਵੇਂ ਬੋਲ ਕੇ ਦਿਖਾ ਸਾਨੂੰ। ਨਹੀਂ, ਉੱਚੀ ਬੋਲ ਕੇ ਦਿਖਾ।
ਜੇ ਦਿਓਰ ਨੂੰ ਤਾਂ ਮੇਰੇ ਨੂੰ ਹੋਰ ਕੰਮਾਂ ਦੀ ਲੱਗੀ ਪਈ ਆ।
ਹਾਂ, ਹੌਲੀ ਬੋਲਣਾ, ਸਾਨੂੰ ਪਤਾ ਹੈ।
ਆਏ ਲਾਗੀਆਂ ਦੇ ਹੋ ਗਏ।
ਇੱਧਰ ਬੇਬੇ ਕੋ ਪੁੱਛਦੀ ਆ ਚਰਨਜੀਤ।
ਹਾਂਜੀ।
ਲਾਗੀਆਂ ਦੇ ਕਿਹੜੇ ਆ?
ਲਾਗੀਆਂ ਦੇ ਇੱਕ ਤਾਂ ਆਹ ਇਹ ਭੋਲੀ ਭੈਣ ਨੇ ਦਿੱਤਾ, ਇੱਕ ਭੂਰੇ ਨਾਲ ਸਾਡਾ ਇਹਦੇ ਵਿੱਚ ਆ ਸੂਟ।
ਦੋਏ ਜਾਣੇ ਨੇ, ਦੋਏ ਮੰਗਾਏ ਨੇ ਉਹਨਾਂ ਨੇ।
ਇਹ ਭੋਲੀ ਭੈਣ ਤੋਂ ਮੰਗਾਇਆ ਉਹਨਾਂ ਨੇ, ਉਹ ਇੱਕ ਅਸੀਂ ਲਾਤਾ।
ਦੋ ਹੀ ਮੰਗਾਏ ਨੇ?
ਹਾਂ।
ਉਹ ਜਿੰਨੇ ਉਹਨਾਂ ਦੇ ਲਾਗੇ ਹੋਣੇ। ਹਾਂ, ਹਾਂ।
ਆ ਬਹੁਤ ਤੇਰੀ ਨਾਲ ਵਰਤੀ।
ਦੋ ਜੈਸਮੀਨ ਦੇ ਨੇ ਜੀ, ਇਹ ਇਹਦੀ ਦਰਾਣੀ ਦਾ। ਹਾਂ, ਦੋ ਸੁੱਖੋ ਭੈਣ ਦੇ ਨੇ। ਇੱਕ ਉਹਦੀ ਨਣਦ ਦਾ।
ਕਹਿੰਦੀ ਬੀਬੀ ਅਸੀਂ, ਮੈਂ ਤਾਂ ਕਿਹਾ ਹੋਰ ਇੰਨਾ ਕਰਿਆ, ਹੋਰ ਕਰ ਦਿੰਦੇ।
ਫਿਰ ਆਏ ਹੈ ਨਾ। ਨਹੀਂ, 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 ਉਹਨਾਂ ਨੂੰ ਆਏ ਨਹੀਂ, ਉਹਨਾਂ ਨੂੰ ਆਏ।
ਮਜ਼ਾਕ ਕਰੇ। ਉਹ ਜ਼ਿਆਦਾ ਕਰਦੀ ਆ। ਉਹ ਦੋ ਕੁੱਤੇ ਦੇ ਵੀ
ਕੁੱਤੇ ਦੇ, ਉਹਨਾਂ ਦੇ ਕੁੱਤੇ ਦੇ ਦੋ।
ਅੱਛਾ, ਕੁੱਤਿਆਂ
ਉਹ ਕੁੱਤੇ ਦੇ ਕਿੱਥੇ ਆ? ਕੁੱਤੇ ਦੇ ਵੀ ਕੱਢ ਕੇ ਦਿਖਾ ਭਾਈ। ਆ ਕੇ ਦਿਖਾਓ, ਦਿਖਾਓ।
ਉਹਨਾਂ ਨੇ ਮੰਗਾਏ ਨੇ ਬਾਈ ਨਾ। ਆ ਸ਼ੀਨਾ ਲਿਖ ਕੇ ਪਾ ਕੇ ਗਈ।
ਡੌਗੀ ਦਾ ਸੂਟ ਆ ਬਈ।
ਹਾਂ, ਦੋ ਸੂਟ।
ਆ ਵੀ ਆ।
ਲੈ।
ਆਏ।
ਉਹਨਾਂ
ਨੇ ਮਤਲਬ
ਜਦੋਂ ਇਹਨਾਂ ਦੇ ਮੁੰਡੇ ਦਾ ਵਿਆਹ ਕਰਿਆ ਤਾਂ।
ਚਾਚੇ ਦਾ ਨਹੀਂ ਕਿਸੇ
ਹਾਂ, ਠੀਕ ਹੈ।
ਕਿਹਦੇ ਮੁੰਡੇ ਦਾ?
ਸੁੱਖੇ ਦਾ ਕਰਿਆ ਤਾਂ ਵਿਆਹ।
ਹਾਂ।
ਜਾਂ ਨਾਨਕੇ ਬਹੁਤ ਸੋਹਣਾ ਕੁੱਤੇ ਵੀ ਬਹੁਤ ਸ਼ਨੀਲ ਦਾ ਲਿਆਏ ਤੇ।
ਹਾਂ, ਚਾਹੀਦਾ ਕਹਿੰਦੇ ਇਹ ਕੁੱਤੇ ਦਾ ਵੀ।
ਕਢਾਤਾ ਵਿਚਾਲੇ, ਕੁੱਤਾ ਵਿਚਾਲੇ ਕਢਾਤਾ।
ਲੈ ਭੂੜਿਆਂ ਉੱਥੇ ਲਖਨਪੁਰ ਦੀ ਕੁੜੀ ਨਹੀਂ ਸੀ ਵਿਆਹੀ, ਭੂੜੀ ਮੁੰਦੀ ਪਵਾਈ ਕੁੱਤੀ ਨੂੰ।
ਲੈ ਦੱਸ ਕਿਹੜੀ ਮੁੰਦੀ ਪਾਈ ਆ ਕੁੱਤੀ ਨੂੰ?
ਕੁੱਤੀ ਨੂੰ ਮੁੰਦੀ ਪਵਾਈ ਸੀ ਲਖਨਪੁਰ ਦੀ। ਹਾਂ, ਵਿਆਹ ਹੈ ਤਾਂ ਭੂੜਿਆਂ ਦਾ ਮੁੰਡਾ।
ਆ ਭਾਂਡੇ ਆ ਚਾਚੀ।
ਬਹੁਤ ਵਧੀਆ ਬਣਾ। ਇਹ ਤਾਂ ਪਹਿਲਾਂ ਕਰਨੀ ਮਾਂ ਦੇ ਜਾ
ਨਹੀਂ, ਪਹਿਲੀ ਨਾ ਹੁੰਦਾ ਗਿਆ, ਮੈਂ ਲਾਈ।
ਆ ਬੁਈਆ ਦਾ ਸਮਾਨ ਆ ਨਾ ਜੀ।
ਹੋਰ ਕੋਈ ਉੱਧਰ ਗਰਮੀ ਹੈ?
ਹਾਂ ਚਾਚੀ, ਗਰਮੀ।
ਹਾਂ, ਉਹ ਤਾਂ
ਹੋਰ ਭਾਈ ਕੋਈ ਕੱਚ ਹੈ?
ਬਸ, ਬਸ, ਨਹੀਂ, ਕੋਈ ਕੱਚ ਨਹੀਂ, ਕੋਈ ਕੱਚ ਨਹੀਂ।
ਬਸ।
ਬਹੁਤ ਦੋ ਬਿਸਤਰੇ ਕਰਤੇ। ਵਧੀਆ, ਵਧੀਆ, ਵਧੀਆ।
ਠੀਕ ਠਾਕ, ਵਧੀਆ ਰਹਿੰਦੇ?
ਹਾਂ, ਤੁਸੀਂ ਸੁਣਾਓ, ਸਭ ਠੀਕ
ਠੀਕ ਠਾਕ। ਤੁਸੀਂ ਵੀ ਕਰਦੇ ਜਾਓ।
ਇਹਨਾਂ ਦੀ ਜੋਬ ਇਹਨਾਂ ਨੂੰ ਸੱਦਿਆ ਹੁੰਦੀਆਂ।
ਉਹ ਕਈ ਦਿਨ ਦਾ ਆ ਗਿਆ ਵਾ।
ਹੁਣ ਇਹ 11ਵੀਂ ਚ ਹੋਇਆ, ਇਹ 8ਵੀਂ ਚ ਹੋਈ।
ਅੱਛਾ।
ਕੱਪੜੇ
ਚੱਕ ਕੇ।
ਕੋਈ ਨਾ, ਕੋਈ ਨਾ।
ਕੱਪੜੇ ਚੱਕ ਕੇ। ਇੱਧਰ ਆ ਕੇ ਵਿਆਹੇਂਗੀ ਕਿ ਉੱਧਰ ਵਿਆਹ ਲੇਂਗੀ?
ਫਿਰ ਦੇਖੋ ਕਿੱਧਰ ਕਿਸਮਤ ਕਰਦੀ ਹੈ।
ਬਹਿ ਜਾ ਦੀਦੀ।
ਕੋਈ ਨਾ।
ਆਵਾਂ ਚੱਲ ਜੀ।
ਤਿੰਨੇ ਆਏ ਆ?
ਹਾਂ, ਤਿੰਨੇ ਆਏ ਤੇ।
ਸਤਿ ਸ੍ਰੀ ਅਕਾਲ। ਨਾਨੀ ਲੱਗਦੀ ਹੈ।
ਨਾਨੀ ਆ, ਪਤਾ ਨਹੀਂ ਜੀ।
ਹਾਂ, ਲੈ ਹੁਣ।
ਭਾਬੀ ਬਹਿ ਜਾਓ।
ਫਿਰ ਬਾਅਦ ਵਿੱਚ ਪਤਾ ਨਹੀਂ।
ਬੇਬੇ, ਤੂੰ ਕੱਲੀ ਓ ਬੈਠੀ ਆ, ਦੇਖ ਲੈ। ਤੂੰ ਕੱਲੀ ਓ ਖੇਤਾਂ ਵਿੱਚ ਦਿਖਦੀ ਆ ਬੈਠੀ।
ਇੰਨੇ ਆਪਾਂ ਸਮਾਨ ਦੇ ਵਿੱਚ ਬੈਠੀਆਂ ਨੇ ਕੱਲੀ।
ਨਹੀਂ ਆ ਦੇਖ, ਆ ਚਾਚੀ ਬੈਠੀ ਆ ਸਾਡੀ, ਭਾਬੀ ਬੈਠੀ ਆ, ਕੁੜੀ ਬੈਠੀ ਆ, ਵਿੱਚ ਤਾਂ ਬੈਠ ਆ ਕੇ। ਓਲੇ ਦੀਆਂ ਸੁਣਾ, ਪਟੋਲੇ ਦੀਆਂ ਸੁਣਾ।
ਬਹੁਤ ਵਧੀਆ ਭਾਈ।
ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ, ਬਹੁਤ ਸੋਹਣਾ ਹੋ ਗਿਆ।
ਅਸੀਂ ਵੀ ਲਾ ਕੇ ਆਏ ਹਾਂ, ਅਸੀਂ ਤਾਂ ਉੱਪਰ ਉੱਪਰ ਪੈਸੇ ਦੇ ਆਂਦੇ ਭਾਈ, ਮੈਂ 300। ਭਾਈ ਨਾ ਮੈਂ ਕਿਤੇ।
ਕੁੜੀ ਦਾ ਤੇ ਮੁੰਡੇ ਦਾ।
ਦੋ ਹੀ ਨਿਆਣੇ ਦੇ ਕੋਲ।
ਬੜੀ ਕੋ ਇੰਨਾ ਇੱਕ ਮੁੰਡਾ ਹੋਰ
ਘੱਟ ਮਾਰੇ ਭਾਬੀ ਦੀ ਤਾਂ ਹੀ ਲੜਦੀ ਹੈ। ਭਾਬੀ ਦੀ ਵੀਡੀਓ ਘੱਟ ਬਣਾਈ ਹੈ ਤੁਸੀਂ ਭੈਣ ਦੀ।
ਹਾਂ।
ਤਾਂ ਕਹਿੰਦੀ ਹੈ ਵੀ ਜਿੱਧਰ ਨਿਗਾਹ ਵੱਜਣੇ ਚਾਹੀਦੀ, ਤੁਸੀਂ ਉੱਧਰ ਤਾਂ ਮਰਾਈ ਨਹੀਂ ਫੋਨ ਦੀ ਹੈ।
ਅੱਛਾ, ਇਹ ਸਾਡੀ ਭਾਬੀ ਆਈ ਆ, ਨਿਗਾਹ ਮਾਰ ਲਓ ਚੰਗੀ ਤਰ੍ਹਾਂ ਜੀ ਇਹਨੂੰ, ਇਹਨੂੰ ਵਿਆਹ ਵਿੱਚ ਦੇਖ ਲਿਓ ਚੰਗੀ ਤਰ੍ਹਾਂ ਤੁਸੀਂ।
ਇਹ ਲੜਾਕੀ ਭਾਬੀ ਆ ਨਾ ਇਹਦੀ।
ਨਾ ਨਾ।
ਅੱਜ ਕੱਲ ਹੋਣੇ ਚਾਹੀਦੇ ਮਾੜੇ ਮੋਟੇ, ਮੇਰੀ ਗੱਲ ਸੁਣ, ਅੱਜ ਕੱਲ ਹੋਣੇ ਚਾਹੀਦੇ ਆ, ਸਾਊਆਂ ਦਾ ਜ਼ਮਾਨਾ ਨਹੀਂ ਹੈਗਾ।
ਲੜਾਕੀ ਭਾਬੀ ਆ ਨਾ ਇਹਦੀ, ਇੰਨਾ ਸੋਹਣੀ ਘੱਟ ਲੱਗ ਜਾਂਦੀ ਹੈ ਮੇਰੀ।
ਨਾ ਨਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਲੜਾਕੀ ਲੜੂਕੀ ਦਾ ਕੋਈ ਗੱਲ ਨਹੀਂ, ਪਰ ਜਿੱਥੇ ਪਿਆਰ ਆ, ਉੱਥੇ ਲੜਾਈ ਵੀ ਹੁੰਦੀ ਆ, ਇਹ ਤਾਂ ਨਹੀਂ ਗੱਲ ਹੈਗੀ ਫੇਰ।
ਸਾਡੀ ਬੜੀ ਜਠਾਣੀ ਆ ਜੀ, ਸਾਰੇ ਛੋਟੇ ਆ।
ਰੋਬ ਤਾਂ ਮਾੜਾ ਮੋਟਾ ਰੱਖਣਾ ਪੈਂਦਾ।
ਚਲ ਜੂਗੇ ਤੁਸੀਂ ਹੱਥੋਂ ਕੰਮ ਤਾਂ ਲੈਣਾ ਸਾਤੋਂ।
ਸਹੀ।
ਅੱਛਾ, ਕੰਮ ਤੱਕ ਮਤਲਬ ਆ।
ਜੋ ਤਾਂ ਵਿਆਹ ਨਹੀਂ ਕਰਨਾ ਆਪਾਂ ਨੇ।
ਕੰਮ ਦਾ ਮਤਲਬ ਆ। ਤੈਂ ਨਹੀਂ ਪੀਣੀ ਚਾਹ? ਹਾਂ ਹਾਂ ਬਈ, ਚੱਲ ਚੱਲੀਏ। ਚਲੋ ਬਾਕੀ ਠੀਕ ਹੈ ਜੀ, ਹੁਣ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ। ਹੋਰ ਤਾਂ ਨਹੀਂ ਕਿਸੇ ਨੇ ਆਉਣਾ ਵੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਸੁਣਾ?
ਸਾਰੇ ਆਲੇ ਹੈ, ਸਾਡੀ ਭਾਬੀ ਪਿੱਛੇ ਰਹਿ ਗਈ ਹੈ।
ਸਭ ਤੋਂ ਪਹਿਲਾਂ ਨਹੀਂ ਪੁੱਛ ਲੈਣੀ ਨਿਆਣਿਆਂ ਤੋਂ, ਅਜੇ ਰੱਖੇ ਵੀ ਨਹੀਂ ਤੇ ਜਦ ਮੈਂ ਘਰ ਬੈਠੀ ਹਾਂ।
ਹਾਂ, ਹੁਣ ਚੱਲੀ, ਹੁਣ ਚੱਲੀ, ਜਦ ਦਿਖਾਉਣ ਦਾ ਟਾਈਮ ਆਇਆ ਬਈ ਆਹ ਫਲਾਣਾ ਕੱਪੜਾ ਹੈ, ਹੁਣ ਚੱਲੀ।
ਅਜੇ ਜਾਣਾ ਖਾਣ।
ਇਹ ਆ ਜਾ।
ਅੱਛਾ।
ਇਹ ਆ ਜਾ, ਤੇਰੀ ਆ ਜਾ, ਆ ਜਾ ਤੂੰ, ਤੇਰੀ ਗੱਲ ਫਿਰ ਵੀ ਹੋਰ।
ਹਾਂ, ਇੱਧਰ ਫਿਰ ਆਂਟੀ ਸਤਿ ਸ੍ਰੀ ਅਕਾਲ।
ਤਾਂ ਹੀ ਕਹਿੰਦੀ ਆ ਜਾ।
ਠੀਕ ਆ ਆਂਟੀ, ਤੇ ਬੀਬੀ ਦੀ ਫਰੈਂਡ ਪਹੁੰਚੀ ਹੋਈ ਆਂਟੀ। ਹਾਂਜੀ।
ਦੇਖੋ, ਅਸੀਂ ਨਾਨਕ ਛੱਕ ਲਾਉਣ ਲੱਗੇ ਆ।
ਹਾਂ ਭਾਈ, ਦੱਸ ਦੱਸ ਭਾਈ। ਹੈ?
ਆ ਵੀ ਉਰੇ ਲਿਆ ਚੱਕ ਕੇ ਇਹਨੂੰ ਵੀ ਉਰੇ।
ਇੱਥੇ ਲਿਆ ਚਾਰ ਜੀ, ਇੱਥੇ ਰੱਖ। ਬੇਬੇ ਦੀ ਗੱਲ ਸੁਣ ਸਿਆਣੇ ਦੀ, ਕਿਆ ਕਹਿੰਦੇ ਆ।
ਇਹ ਦੋ ਲਾਗੀਆਂ ਦੇ ਹੋ ਗਏ।
ਇਹ ਦੋ ਲਾਗੀਆਂ ਦੇ ਹੋ
ਲਾਗੀਆਂ ਦੀ ਮੰਗਾਈ ਨੇ, ਦੋ ਆਏ ਪਏ ਨੇ। ਆ ਕੁੜੀ ਦੇ ਆਏ ਨੇ।
ਆਹ ਦੋ ਜਸਮੀਨ ਦੇ।
ਅੱਛਾ।
ਆ ਜੈਸਮੀਨ ਆਹ।
ਇਹਦੀ ਭੂਆ ਦਾ, ਜਸਮੀਨ ਦੀ ਦਾ।
ਅੱਛਾ।
ਆ ਸੁੱਖੋ ਭੈਣ ਦੇ ਨੇ ਦੋ ਸੂਟ।
ਇਹ ਵੀ ਦੂਰ।
ਇਹ ਇੱਥੇ ਰੱਖ।
ਇਹ ਵੀ ਲੱਗ
ਇਹ ਇੱਥੇ ਰੱਖ, ਆ ਉਰੇ ਰੱਖ, ਆਹ ਇਹ ਐ ਰੱਖ ਨਾ ਬੇਬੇ। ਲੈ ਭਾਈ।
ਆ ਗਈ ਬਈ।
ਭੂਆ ਸਤਿ ਸ੍ਰੀ ਅਕਾਲ।
ਤਾਂ ਬਿਨਾਂ ਕਹੇ ਤੇ ਆ ਗਏ, ਇਹਨਾਂ ਨੇ ਕਿਹੜਾ ਮੈਨੂੰ ਕਿਹਾ?
ਕਿਹਾ ਬਾਏ, ਮੈਨੂੰ ਇੱਕ ਮਹੀਨਾ ਹੋ ਗਿਆ।
ਹਾਏ ਹਾਏ।
ਅੱਜ ਤਾਂ ਨਹੀਂ ਕਿਸੇ ਕੱਪੜੇ ਦੇਖ ਲਿਆ।
ਨਹੀਂ, ਮੈਂ ਹੁਣ ਤੈਨੂੰ ਕਹਾਂ ਤਾਂ ਮੈਂ ਬੇਖਿਆਲ ਹੋ ਗਈ।
ਇਹ ਜਿਹੜਾ ਸਮਾਨ ਭੋਲੀ ਭੈਣ ਲੈ ਕੇ ਆਈ ਆ, ਆਹ ਸਾਡਾ।
ਅੱਛਾ।
ਸੱਚੀ, ਸੱਚੀ?
ਸਤਿ ਸ੍ਰੀ ਅਕਾਲ।
ਮੱਥਾ ਟੇਕਣਾ ਭੁੱਲ ਗਈ। ਤੈਨੂੰ ਨਵੀਂ ਬਹੂ ਦਾ ਚਾਅ।
ਨਹੀਂ।
ਕੋਕਾ ਏ, ਤੇਰੀ ਨੱਥ ਕਰਨੀ ਕਹਿੰਦੇ, ਇਹਨੂੰ ਕਿਆ ਕਹਿੰਦੇ ਆ?
ਨਥਲੀ।
ਮਹਾਰਾਜ ਰਾਜੀ ਰੱਖੇ ਭਾਈ।
ਆ ਭੋਲੀ ਲਈ ਦੋ ਘੜੀਆਂ।
ਠੀਕ ਹੈ।
ਤੇ
ਆਏ ਭਾਈ ਇਹਨਾਂ ਨੇ ਕਰਤੇ।
ਆ ਇਹਨਾਂ ਨੇ ਕਰੇ।
ਮਾਮਿਆਂ ਨੇ ਕਰਤੇ।
ਆ ਮਾਮਿਆਂ ਨੇ।
ਬਸ ਸੋਹਣੇ ਭਾਈ।
ਆ ਨਥਲੀ ਆ ਵੀ।
ਹਾਂ।
ਬਹੁਤ ਸੋਹਣਾ ਭਾਈ, ਬਹੁਤ ਦੇਖ ਰਹੇ।
ਹਾਂ, ਠੀਕ ਆ ਜੀ।
ਆ ਲੈ ਫੜ।
ਵਾਹਿਗੁਰੂ।
ਬਹੁਤ ਵਧੀਆ।
ਇੱਧਰ ਭਾਈ ਇਹ ਦੋ ਬਿਸਤਰੇ ਆ।
ਠੀਕ ਹੈ।
ਇਹ ਭਾਂਡੇ ਪਏ ਆ ਇੱਧਰ।
ਵੱਟ ਕੱਢਤੇ ਭਾਈ, ਵਧੀਆ ਹੈ।
ਤੇ ਬਸ ਹੁਣ ਮੈਂ ਦੇਖਾਂ ਕੁੜੀਆਂ ਕੱਲੀਆਂ ਨੇ।
ਠੀਕ ਆ, ਸੋਹਣਾ।
ਬਹੁਤ ਵਧੀਆ।
ਕਹਿੰਦਾ ਸੀ ਕਿ ਚੱਲ ਜਾਣਾ ਤੇ।
ਕਹਿੰਦੇ ਘਰ ਦਾ ਬੰਦਾ ਜੀ ਆ।
ਕਹਿੰਦੇ ਕੁੱਤੇ ਨੂੰ ਵੀ ਲਿਆਓ, ਕੁੱਤੇ ਨੂੰ ਵੀ ਲਿਆਓ।
ਦੱਸ ਭਾਈ।
ਆਹ ਕੱਪੜੇ ਆ, ਆਹ ਕੱਪੜੇ ਆ ਭਾਬੀ ਦੋ ਦੋ।
ਹਾਂ, ਠੀਕ ਆ, ਬਿਸਤਰੇ ਹੈ।
ਹਾਂ, ਬਿਸਤਰੇ ਆ ਦੋ ਦੋ।
ਵਧੀਆ ਭਾਈ।
ਦੋ ਬਿਸਤਰੇ ਦੂਰੇ ਕਰ।
ਨਾ, ਵਧੀਆ ਸੋਹਣੇ।
ਆਹ ਪਰਾਤ ਇੱਕ ਪਿੱਤਲ ਦੀ, ਕਾਏ ਦਾ ਕਹਿੰਦੇ ਦਾਨ ਹੈ।
ਆਹੋ, ਕਾਂਸੀ ਦਾ। ਠੀਕ ਹੈ। ਨਾ ਤੂੰ ਤਾਂ ਇੱਥੇ ਬੱਗੀ ਮੈਂ ਬੈਠਾ। ਹਾਂ, ਤੂੰ ਮੰਜੇ ਪਰ ਬੈਠ ਜਾ।
ਇਹਦੇ ਨਾਲ ਕੁਰਸੀ ਪਈ।
ਲੈ ਸ਼ਗਨਾਂ ਦਾ ਕੰਮ ਹੈ, ਥੱਲੇ ਬੈਠਾ।
ਹਾਂ, ਦੇਖ ਲੈ।
ਹੈਂ?
ਤੇਰਾ ਸ਼ਰਮ ਨਹੀਂ, ਬੜਾ ਮਾਮਾ ਤੂੰ।
ਬੜਾ ਮਾਮਾ ਹੈ।
ਚਾਹ ਲੈ ਜਾਂਦੀ।
ਨਾ, ਨਾ, ਚਾਹ ਵੀ ਪੀ ਕੇ ਆਈ ਹਾਂ ਹੁਣ। ਨਹੀਂ, ਨਹੀਂ ਪੀਣੀ ਨਹੀਂ।
ਆ ਲਾਗੂ ਦੇ ਮੁੰਡੇ ਦੀ ਖਬਰ ਪਾਈ ਸੀ।
ਹਾਂ, ਹਾਂ।
ਉਹ ਫਿਰ ਹਾਂ, ਠੀਕ। ਫਿਰ ਉਹਨੇ ਚਾਹ ਬਣਾ ਲਈ, ਫਿਰ ਕੁੜੀਆਂ ਆ ਗਈਆਂ। ਫਿਰ ਬੁੱਚਰ ਆ ਗਈ ਸੀ, ਮੈਂ ਕਿਹਾ ਚੱਲ ਤੁਸੀਂ ਬੈਠੋ, ਮੈਂ ਜਾਂਦੀ ਹਾਂ।
ਠੀਕ ਆ, ਹੁਣ ਲਾਡੀ ਦਾ ਮੁੰਡਾ।
ਠੀਕ ਆ। 4-5 ਦਿਨ ਦਾ, 4-5 ਦਿਨ ਦਾ ਫਰਕ ਪੈ ਜਾਣਾ, ਫਿਰ ਆਰਾਮ ਆ ਜਾਣਾ ਨਾ।
ਦੇਖ ਲੈ ਕੋਈ ਕੱਚ ਵਿੱਚ।
ਚਾ ਹੁਣ ਹਾਂ, ਠੀਕ ਆ।
ਰੁਪਏ ਲੱਗ ਗਏ ਫਿਰ ਵੀ।
ਮਾੜੀ ਬਾਈ ਬਿਮਾਰੀ ਦਾ
ਚਾਰ ਦੇ ਲਿਆ ਭਾਈ ਟੀਕੇ।
ਦਵਾਈ ਜਿਹੜੀ ਬਾਹਰਲੀ ਨਾ, ਉਹ ਮਹਿੰਗੀ।
ਹਾਂ, ਬਾਹਰ ਦੇ ਨਹੀਂ
ਬਾਹਰਲੀ ਦਵਾਈ ਮਹਿੰਗੀ ਆ।
ਚੱਲ ਮਹਾਰਾਜ ਰਾਜੀ ਰੱਖੇ।
30,000 ਨਹੀਂ ਦੁਖਣਾ ਹੈਗਾ ਭੂਆ, ਜੇ ਆਰਾਮ ਆ ਗਿਆ ਮੁੰਡੇ ਨੂੰ, ਤੇ ਉਹ ਵੀ ਬੰਦਾ ਭੁੱਲ ਜਾਂਦਾ ਲੱਗਿਆ ਹੋਇਆ।
ਨਾ ਆਂਟੀ, ਮੈਨੂੰ ਐਂ ਦੱਸ, ਸਾਰੇ ਪਾਸੇ ਤੂੰ ਕਿਹਾ ਈ, ਆਹਾ ਭੂਆ ਨੇ ਸਾਨੂੰ ਮਿਹਣਾ ਮਾਰਿਆ।
ਭੂਆ ਮਿਹਣੇ ਮਾਰਦੀ ਰਹਿੰਦੀ ਹੈ।
ਹੈਂ?
ਭੂਆ ਕਿੱਥੇ ਦੀ ਬੈਠੀ ਹੈ?
ਮੈਨੂੰ ਫਿਰ ਮੈਂ ਆਏ ਤਾਂ ਮੈਨੂੰ ਮੈਂ ਕਿਹਾ ਚੱਲ ਨਾ ਗਏ ਤੇ ਜਾਣਾ ਹੈ।
ਵੀ ਕੱਪੜੇ ਫਿਰ ਉੱਥੇ ਦਿਖਾਉਂਦੇ ਆ। ਕੱਪੜੇ ਫਿਰ।
ਨਾ, ਨਾ, ਨਾ ਬਾਈ।
ਹੈ ਲੈ, ਇਹ ਤਾਂ, ਇਹ ਭੂਆ, ਇਹ ਤਾਂ ਕਹਾਣੀ ਬਣਦਾ, ਇਹ ਤਾਂ ਕਹਾਣੀ ਬਣਦਾ। ਮੈਂ ਤੇਰੇ ਨਾਲ ਆ।
ਜਵਾਬ ਦਊ, ਮੈਂ ਜਾਣਾ ਹੀ ਨਹੀਂ।
ਮੈਂ ਤੇਰੇ ਨਾਲ ਖੜਾ।
ਮੇਰੇ ਪਿਓ ਕਹਿੰਦੇ ਆ ਜਾਣਾ, ਜਾਣਾ ਹੀ।
ਜਾ ਕੇ ਦਿਖਾਣਾ।
ਦੇਖੀ ਭਰਜਾਈ ਕੱਲੀ ਹੋ ਜਾਊਗੀ, ਪੈ ਪੈ ਕਰਦੀ।
ਹਾਂ, ਇੱਕ ਮਹੀਨੇ ਦਾ ਕਿਆ ਬਹੁ ਮੁੱਕ ਨਹੀਂ ਸਕਦੀ।
ਹਾਏ ਹਾਏ।
ਹਾਂ।
ਠੀਕ ਹੈ, ਠੀਕ ਹੈ।
ਕਿਆ ਠੀਕ ਹੈ, ਠੀਕ ਆ? ਦੋ ਪਤਾ ਨਹੀਂ ਕਿਆ ਗੱਲਾਂ ਕਰੀ ਜਾਂਦੇ ਆ।
ਉਹ ਜਾਣਾ ਹੈ ਕਹਿੰਦੀ।
ਅੱਛਾ।
ਵੀ ਉਹਨੇ ਵੀ ਜਾਣਾ ਹੈ। ਮੈਂ ਕਿਹਾ ਆਪਣੇ ਘਰ ਜਾਣਾ। ਕਹਿੰਦੀ ਹਾਂ ਵੀ ਆਪਣੇ ਘਰ ਜਾਣਾ।
ਕੇ ਤੇ ਵੀ ਦੇ ਲੈ।
ਨਾਨਕੇ ਹੈ ਭਾਈ।
ਤਿਆਰ ਰਹੀਂ, ਘੰਡ ਘੁੰਡ ਨੂੰ ਐਨ ਬਦਾਮ ਬਦੂਮ ਖਾ ਲਾ ਬੇਬੇ। ਐ ਹੱਥ ਨਹੀਂ ਫੇਰਨਾ ਮੂੰਹ ਪਰ ਨੂੰ, ਘੰਡ ਨੂੰ ਠੀਕ ਕਰ ਬਣੇ।
ਠੀਕ ਆ ਬੇਬੇ ਭੂਆ, ਐਨ ਗਾਹ ਪਾਉਣਾ ਤਾਂ।
ਸੱਚੀ ਗੱਲ ਆ।
ਕਿਆ ਸੱਚੀ ਗੱਲ ਆ?
ਗਾਹ ਪਾਉਣੇ ਵਾਲੀ।
ਹਾਂ।
ਗਾਹ ਪਾਉਣ ਵਾਲੀ ਗੱਲ ਸੱਚੀ ਆ। ਅਸੀਂ ਝੂਠ ਨਹੀਂ ਬੋਲਦੇ।
ਝੂਠ ਨਹੀਂ। ਚਲੋ, ਮੈਂ ਜਾਇਆ ਮੈਂ ਨਾ।
ਲੈ
ਆ ਕਾਤੇ ਬੀਬੀ?
ਹਾਂ, ਪਹਿਲੀ ਲਾਈ ਹੈ। ਇਹ ਕੋਈ ਨਾ, ਫਿਰ ਤਾਂ ਕਿਆ ਹੋ ਗਿਆ? ਪਾ ਲਈ।
ਆ ਚਾਚੀ ਨਹੀਂ, ਆ ਚਾਚੀ ਦਾ, ਮੇਰੀ ਗੱਲ, ਚਾਚੀ ਦਾ ਕਈ ਵਾਰ ਆ ਗਈ, ਤੈਨੂੰ ਸ਼ਗਨ ਕਾਤੇ?
ਮੈਨੂੰ ਤਾਂ ਫਿਰ ਦੋਹਤੀ ਦਾ ਦਿੱਤਾ।
ਅੱਛਾ, ਦੋਹਤੀ ਦੀ ਨਾਨਕ ਛੱਕ ਦਾ ਦਿੱਤਾ। ਅੱਛਾ, ਦਿੰਨੇ ਹੁੰਨੇ ਆ, ਹੈਂ? ਠੀਕ ਆ, ਠੀਕ ਆ। ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਸੁਣਾ।
ਸਾਰੇ ਆਲੇ ਹੈ, ਸਾਡੀ ਭਾਬੀ ਪਿੱਛੇ ਰਹਿ ਗਈ ਹੈ।
ਸਭ ਤੋਂ ਪਹਿਲਾਂ ਨਹੀਂ ਪੁੱਛ ਰਹੇ ਨਿਆਣੇ ਤੋਂ। ਅਜੇ ਰੱਖੇ ਵੀ ਨਹੀਂ ਤੇ ਜਦ ਮੈਂ ਘਰ ਬੈਠੀ ਹਾਂ।
ਹਾਂ, ਹੁਣ ਚੱਲੀ, ਹੁਣ ਚੱਲੀ, ਜਦ ਦਿਖਾਉਣ ਦਾ ਟਾਈਮ ਆਇਆ ਬਈ ਆਹ ਫਲਾਣਾ ਕੱਪੜਾ, ਹੁਣ ਚੱਲੀ।
ਅਜੇ ਜਾਣਾ ਖਾਣ।
ਇਹ ਆ ਜਾ।
ਅੱਛਾ।
ਇਹ ਆ ਜਾ, ਆ ਜਾ, ਆ ਜਾ ਤੂੰ, ਤੇਰੀ ਗੱਲ ਫਿਰ ਵੀ ਹੋਰ।
ਹਾਂ, ਇੱਧਰ ਫਿਰ ਆਂਟੀ, ਸਤਿ ਸ੍ਰੀ ਅਕਾਲ।
ਆਹੀ ਕਹਿੰਦੇ ਆ ਜਾ।
ਠੀਕ ਆ ਆਂਟੀ, ਤੇ ਬੀਬੀ ਦੀ ਫਰੈਂਡ ਪਹੁੰਚੀ ਹੋਈ ਆਂਟੀ। ਹਾਂਜੀ।
ਦੇਖੋ, ਅਸੀਂ ਨਾਨਕ ਛੱਕ ਲਾਉਣ ਲੱਗੇ ਆ।
ਹਾਂ ਭਾਈ, ਦੱਸ, ਦੱਸ ਭਾਈ। ਹੈਂ?
ਆ ਵੀ ਉਰੇ ਲਿਆ ਚੱਕ ਕੇ, ਇਹਨੂੰ ਵੀ ਉਰੇ।
ਇੱਥੇ ਲਿਆ ਚਾਰ ਜੀ, ਇੱਥੇ ਰੱਖ, ਬੇਬੇ ਦੀ ਗੱਲ ਸੁਣ ਸਿਆਣੇ ਦੀ, ਕਿਆ ਕਹਿੰਦੇ ਆ।
ਇਹ ਦੋ ਲਾਗੀਆਂ ਦੇ ਹੋ ਗਏ।
ਇਹ ਦੋ ਲਾਗੀਆਂ ਦੇ
ਲਾਗੀਆਂ ਦੀ ਮੰਗਾਈ ਨੇ, ਦੋ ਆਏ ਪਏ ਨੇ। ਆ ਕੁੜੀ ਦੇ ਆਏ ਨੇ।
ਆਹ ਦੋ ਜਸਮੀਨ ਦੇ।
ਅੱਛਾ।
ਆ ਜੈਸਮੀਨ, ਆਹ।
ਇਹਦੀ ਭੂਆ ਦਾ, ਜਸਮੀਨ ਦੀ ਦਾ।
ਅੱਛਾ।
ਆ ਸੁੱਖੋ ਭੈਣ ਦੇ ਨੇ ਦੋ ਸੂਟ।
ਇਹ ਵੀ ਦੂਰ।
ਇਹ ਉੱਥੇ ਰੱਖ।
ਇਹ ਵੀ ਅਲੱਗ ਅਲੱਗ।
ਇੱਥੇ ਰੱਖ, ਆ ਉਰੇ ਰੱਖ, ਆਹ ਇਹ ਐਂ ਰੱਖ ਨਾ ਬੇਬੇ। ਲੈ ਭਾਈ।
ਆ ਗਈ ਬਈ।
ਭੂਆ, ਸਤਿ ਸ੍ਰੀ ਅਕਾਲ।
ਤਾਂ ਬਿਨਾਂ ਕਹੇ ਤੇ ਆ ਗਏ, ਇਹਨਾਂ ਨੇ ਕਿਹੜਾ ਮੈਨੂੰ ਕਿਹਾ।
ਹਾਂ, ਗਿਆ ਭਾਈ, ਮੈਨੂੰ ਇੱਕ ਮਹੀਨਾ ਹੋ ਗਿਆ।
ਹਾਏ ਹਾਏ।
ਅੱਜ ਤਾਂ ਨਹੀਂ ਕਿਹਾ ਵੀ ਕੱਪੜੇ ਦੇਖ ਲੈ।
ਨਹੀਂ, ਮੈਂ ਹੁਣ ਤੈਨੂੰ ਕਹਿਣਾ ਤਾਂ ਮੈਂ ਉੱਥੇ ਬੇਖਿਆਲ ਹੋ ਗਈ।
ਇਹ ਜਿਹੜਾ ਸਮਾਨ ਭੋਲੀ ਭੈਣ ਲੈ ਕੇ ਆਈ ਆ, ਆਹ ਸਾਡਾ।
ਅੱਛਾ।
ਸੱਚੀ, ਸੱਚੀ।
ਸਤਿ ਸ੍ਰੀ ਅਕਾਲ।
ਮੱਥਾ ਟੇਕਣਾ ਭੁੱਲ ਗਈ। ਤੈਨੂੰ ਨਵੀਂ ਬਹੂ ਦਾ ਚਾਅ।
ਨਹੀਂ।
ਕਾਏ ਤੇਰੀ ਨੱਥ ਕਰਨੀ ਕਹਿੰਦੇ ਇਹਨੂੰ, ਕਿਆ ਕਹਿੰਦੇ ਆ?
ਨਥਲੀ।
ਮਹਾਰਾਜ ਰਾਜੀ ਰੱਖੇ ਭਾਈ।
ਆ ਭੋਲੀ ਲੈ ਕੇ ਦੋ ਘੜੀਆਂ।
ਠੀਕ ਹੈ।
ਤੇ
ਹਾਏ ਭਾਈ, ਇਹਨਾਂ ਨੇ ਕਰਤਾ।
ਆ ਇਹਨਾਂ ਨੇ।
ਮਾਮਿਆਂ ਨੇ ਕਰਤਾ।
ਆ ਮਾਮਿਆਂ ਨੇ।
ਬਸ ਸੋਹਣੇ ਭਾਈ।
ਆ ਨਾ ਸਹੀ ਆ।
ਹਾਂ। ਬਹੁਤ ਸੋਹਣਾ ਭਾਈ, ਬਹੁਤ ਹਾਂ, ਠੀਕ ਆ ਜੀ।
ਦੇਖ ਰਹੇ? ਆ ਲੈ ਫੜ।
ਵਾਹਿਗੁਰੂ।
ਬਹੁਤ ਵਧੀਆ।
ਐ ਭਾਈ, ਇਹ ਦੋ ਬਿਸਤਰੇ ਆ।
ਠੀਕ ਹੈ।
ਇਹ ਭਾਂਡੇ ਪਏ ਆ ਇੱਧਰ।
ਬੱਟ ਵੜਤੇ ਭਾਈ, ਵਧੀਆ ਹੈ।
ਤੇ ਬਸ ਹੁਣ ਮੈਂ ਦੇਖਾਂ ਕੁੜੀਆਂ ਕੱਲੀਆਂ।
ਠੀਕ ਹੈ, ਸੋਹਣੇ ਹੋ।
ਬਹੁਤ ਵਧੀਆ।
ਦਾ ਵੀ ਕੱਚਾ ਜਾਣਾ ਤਾਂ
ਕਹਿੰਦੇ ਘਰ ਦਾ ਬੰਦਾ ਜੀ ਆ।
ਕਹਿੰਦੇ ਕੁੱਤੇ ਨੂੰ ਵੀ ਲਿਆਓ, ਕੁੱਤੇ ਨੂੰ ਵੀ ਲਿਆਓ।
ਦੱਸ ਭਾਈ।
ਕੱਪੜੇ ਦੇਖੋ।
ਆਹ ਕੱਪੜੇ ਆ, ਆਹ ਕੱਪੜੇ ਆ ਭਾਬੀ ਦੋ ਦੋ।
ਹਾਂ, ਠੀਕ ਆ, ਬਿਸਤਰੇ ਹੈ।
ਹਾਂ, ਬਿਸਤਰੇ ਆ ਦੋ ਦੋ।
ਵਧੀਆ ਭਾਈ।
ਦੋ ਬਿਸਤਰੇ ਦੂਰੇ ਕਰ।
ਨਾ, ਵਧੀਆ ਸੋਹਣੇ।
ਆਹ ਪਰਾਤ ਇੱਕ ਪਿੱਤਲ ਦੀ, ਕਾਇ ਦਾ ਕਹਿੰਦੇ ਦਾਨ ਹੈ।
ਆਹੋ, ਕਾਂਸੀ ਦਾ। ਠੀਕ ਹੈ ਨਾ। ਤੂੰ ਤਾਂ ਆਪਣੀ ਬੱਗੀ 'ਤੇ ਬੈਠਾ। ਹਾਂ, ਤੂੰ ਮਿੰਜੇ ਪਰ ਬੈਠ ਜਾ।
ਇਹਦੇ ਨਾਲ ਕੁਰਸੀ ਤੇ।
ਲੈ ਲੈ, ਸ਼ਗਨਾਂ ਦਾ ਕੰਮ ਹੈ, ਥੱਲੇ ਬੈਠਾ।
ਹਾਂ, ਦੇਖ ਲੈ।
ਹੈਂ?
ਤੇਰਾ ਸ਼ਰਮ ਨਹੀਂ, ਬੜਾ ਮਾਮਾ ਤੂੰ।
ਬੜਾ ਮਾਮਾ ਹੈ।
ਚਾਹ ਲਿਆ ਜੀ।
ਨਾ ਨਾ, ਚਾਹ ਵੀ ਪੀ ਕੇ ਆਈ ਹਾਂ ਹੁਣ। ਨਹੀਂ ਨਹੀਂ, ਪੀਣੀ ਨਹੀਂ।
ਆ ਲਾਗੂ ਦੇ ਮੁੰਡੇ ਦੀ ਖਬਰ ਪਾਈ ਸੀ।
ਹਾਂ ਹਾਂ।
ਉਹ ਫਿਰ ਹਾਂ ਠੀਕ। ਫਿਰ ਉਹਨੇ ਚਾਹ ਬਣਾ ਲਈ, ਫਿਰ ਕੁੜੀਆਂ ਆ ਗਈਆਂ। ਫਿਰ ਬੁੱਚਰ ਆ ਗਈ ਸੀ, ਮੈਂ ਕਿਹਾ ਚੱਲ ਤੁਸੀਂ ਬੈਠੋ, ਮੈਂ ਜਾਂਦੀ ਹਾਂ।
ਠੀਕ ਆ ਹੁਣ ਲਾਡੀ ਦਾ ਮੁੰਡਾ?
ਠੀਕ ਆ। 4-5 ਦਿਨ ਦਾ, 4-5 ਦਿਨ ਦਾ ਫਰਕ ਪੈ ਜਾਣਾ, ਫਿਰ ਆਰਾਮ ਆ ਜਾਣਾ ਨਾ।
ਕੋਈ ਕੱਚ ਵਿੱਚ।
ਚਾ ਹੁਣ ਹਾਂ ਠੀਕ ਆ।
ਰੁਪਏ ਲੱਗ ਗਏ ਫਿਰ ਵੀ।
ਮਾੜੀ ਬਾਈ ਬਿਮਾਰੀ ਦਾ
ਚਾਰ ਦੇ ਲਿਆ ਭਾਈ ਟੀਕੇ।
ਦਵਾਈ ਜਿਹੜੀ ਬਾਹਰਲੀ ਨਾ, ਉਹ ਮਹਿੰਗੀ।
ਹਾਂ, ਬਾਹਰ ਦੇ ਨਹੀਂ
ਬਾਹਰਲੀ ਦਵਾਈ ਮਹਿੰਗੀ ਆ।
ਸਾਡੇ ਮਹਾਰਾਜ ਰਾਜੀ ਰੱਖੇ।
30,000 ਨਹੀਂ ਦੁਖਣਾ ਹੈਗਾ ਭੂਆ, ਜੇ ਆਰਾਮ ਆ ਗਿਆ ਮੁੰਡੇ ਨੂੰ, ਤੇ ਉਹ ਵੀ ਬੰਦਾ ਭੁੱਲ ਜਾਂਦਾ ਲੱਗਿਆ ਹੋਇਆ।
ਨਾ ਆਂਟੀ, ਮੈਨੂੰ ਐਂ ਦੱਸ, ਸਾਰੇ ਪਾਸੇ ਤੂੰ ਕਿਹਾ ਈ, ਆਹਾ ਭੂਆ ਨੇ ਸਾਨੂੰ ਮਿਹਣਾ ਮਾਰਿਆ।
ਭੂਆ ਮਿਹਣੇ ਮਾਰਦੀ ਰਹਿੰਦੀ ਹੈ।
ਹੈਂ?
ਭੂਆ ਕਿੱਥੇ ਦੀ ਬੈਠੀ ਹੈ?
ਮੈਨੂੰ ਫਿਰ ਮੈਂ ਆਏ ਤਾਂ ਮੈਨੂੰ ਮੈਂ ਕੱਚਾ ਦੀ ਨਾ ਗਏ ਤੇ ਜਾਣਾ ਹੈ।
ਵੀ ਕੱਪੜੇ ਫਿਰ ਉੱਥੇ ਦਿਖਾਉਂਦੇ ਆ। ਕੱਪੜੇ ਫਿਰ।
ਨਾ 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 ਬਾਈ।
ਹੈ ਲੈ, ਇਹ ਤਾਂ, ਇਹ ਭੂਆ, ਇਹ ਤਾਂ ਕਹਾਣੀ ਬਣਦਾ, ਇਹ ਤਾਂ ਕਹਾਣੀ ਬਣਦਾ। ਮੈਂ ਤੇਰੇ ਨਾਲ ਆ।
ਜਵਾਬ ਦਊ, ਮੈਂ ਜਾਣਾ ਹੀ ਨਹੀਂ।
ਮੈਂ ਤੇਰੇ ਨਾਲ ਖੜਾ।
ਮੇਰੇ ਪਿਓ ਕਹਿੰਦੇ ਆ ਜਾਣਾ, ਜਾਣਾ ਹੀ ਨਹੀਂ।
ਜਾ ਕੇ ਦਿਖਾ।
ਦੇਖੀ ਭਰਜਾਈ ਕੱਲੀ ਹੋ ਜਾਊਗੀ, ਪੈ ਪੈ ਕਰਦੀ।
ਹਾਂ, ਇੱਕ ਮਹੀਨੇ ਦਾ ਕਿਆ ਮੁੱਕ ਨਹੀਂ ਸਕਦੇ।
ਹਾਏ ਹਾਏ।
ਹਾਂ।
ਠੀਕ ਆ, ਠੀਕ ਆ।
ਕਿਆ ਠੀਕ ਆ, ਠੀਕ ਆ? ਦੋ ਪਤਾ ਨਹੀਂ ਕਿਆ ਗੱਲਾਂ ਕਰੀ ਜਾਂਦੇ ਆ।
ਉਹ ਜਾਣਾ ਹੈ ਕਹਿੰਦੀ।
ਅੱਛਾ।
ਅੰਬੀ ਉਹਨੇ ਵੀ ਜਾਣਾ ਹੈ। ਮੈਂ ਕਿਹਾ ਇਹ ਤਾਂ ਆਪਣੇ ਘਰ ਜਾਣਾ। ਕਹਿੰਦੀ ਹਾਂ ਵੀ ਆਪਣੇ ਘਰ ਜਾਣਾ।
ਕੇ ਤੇ ਸੀ ਨਹੀਂ ਲੈ।
ਨਾਨਕੇ ਹੈ ਭਾਈ।
ਤਿਆਰ ਰਹੀਂ, ਘੰਡ ਘੁੰਡ ਨੂੰ ਐਨ ਬਦਾਮ ਬਦੂਮ ਖਾ ਲਾ ਬੇਬੇ। ਐ ਹੱਥ ਨਹੀਂ ਫੇਰਨਾ ਮੂੰਹ ਪਰ ਨੂੰ, ਘੰਡ ਨੂੰ ਠੀਕ ਕਰ ਆਪਣੇ। ਠੀਕ ਆ ਬੇਬੇ ਭੂਆ, ਐਨ ਗਾਹ ਪਾਉਣਾ ਤੈਂ।
ਸੱਚੀ ਗੱਲ ਆ।
ਕਿਆ ਸੱਚੀ ਗੱਲ ਆ?
ਗਾਹ ਪਾਉਣੇ ਵਾਲੀ।
ਹਾਂ।
ਗਾਹ ਪਾਉਣੇ ਵਾਲੀ ਗੱਲ ਸੱਚੀ ਆ, ਅਸੀਂ ਝੂਠ ਨਹੀਂ ਬੋਲਦੇ।
ਝੂਠ ਨਹੀਂ।
ਹੋਰ
ਲਓ ਜੀ।
ਹੁਣ ਦੇਖੂਗੀ ਬਿੰਦ।
ਪਹੁੰਚੇ ਆ ਜੀ ਸਾਡੀ ਭਾਬੀ ਹੁਣ ਤੇ ਦੇਖਣੇ ਆ ਹੁਣ ਸੂਟ।
ਪਹਿਲੀ ਗੱਲ ਤਾਂ ਭਾਬੀ ਕਹਿੰਦੀ ਮੈਂ ਬੁੜੀ ਨੂੰ ਕਿਆ ਦਿਖਾਊਂਗਾ, ਭਾਬੀਆਂ ਕਹਿੰਦੇ ਬੁੜੀਆਂ ਹੁੰਦੀਆਂ ਨੇ।
ਨਹੀਂ ਹੁੰਦੀਆਂ।
ਦਿਓਰਾਂ ਨੂੰ ਪੁੱਛ ਕੇ ਦੇਖ ਨਾ।
ਹਾਂ।
ਜਿਹੜੀ ਜਗ੍ਹਾ ਉਹ ਤਾਂ ਤੁਹਾਡੀ ਜਗ੍ਹਾ ਹੀ ਰਹਿਣੀ।
ਜਗ੍ਹਾ ਹੀ ਰਹਿਣੀ ਆ, ਜੋ ਹੈ ਉਹ ਰਹਿਣੀ ਆ। ਤੇ ਹਾਂ ਭਾਈ, ਦਿਖਾ ਸੂਟ।
ਮੈਂ ਨਾਨਕ ਚੱਕ ਦੇਖਣ ਆਈ ਸੀ ਕੁੜੀ ਦੇ ਕੱਪੜੇ।
ਹਾਂ।
ਭਾਈ ਆ ਕਰਿਆ ਗਰੀਬਾਂ ਨੇ ਜਿੰਨਾ ਕੁ ਸਾਤੋਂ ਸਰਿਆ।
ਗਰੀਬਾਂ ਦਾ ਕਾਹਤੇ?
ਚਾਹੇ ਜੀ ਦਿਖਾ ਤਾਂ ਦੇ, ਖੜੀ ਦੱਸੀ ਜਾਨੀ ਆ।
ਹਾਂ, ਮੈਂ ਦੇਖ ਲਿਆ।
ਇਹ ਦੋ ਲੱਗਣ ਦੇ।
ਫਸ ਜਾਂਦਾ ਜਿਹੜਾ ਕੋਈ।
ਇਹ ਉਹਨਾਂ ਦੇ ਦੋਏ ਦਰਾਣੀ ਦੇ, ਸੱਸ ਦੇ, ਭੈਣ ਦੇ।
ਠੀਕ ਹੈ।
ਇਹ ਦੋ ਜਸਮੀਨ ਦੇ ਨੇ।
ਠੀਕ।
ਇਹ ਉਹਦੀ ਨਣਦ ਦਾ।
ਠੀਕ ਹੈ।
ਇਹ ਕਰਨ ਦਾ। ਇਹ ਜਸਮੀਨ ਦੇ ਪ੍ਰਾਹੁਣੇ ਦੇ ਨੇ।
ਠੀਕ ਹੈ, ਠੀਕ ਹੈ।
ਇਹ ਉਹਨਾਂ ਦੇ ਪ੍ਰਾਹੁਣਾ ਗਾਹਾਂ, ਨੇਤਰਵੀਰ ਜੀ ਉਹਨਾਂ ਦਾ, ਉਹ ਮਾਸੜ ਜੀ ਨੇ।
ਬਹੂ ਨੂੰ ਵਿਚਾਰੀ ਤੰਗ ਕਰਦਾ, ਦਿਖਾ।
ਨਾ, ਨਾ, ਫਿਰ ਕਿਆ ਹੋ ਗਿਆ? ਆਹ ਤਾਂ ਸੁੱਖੋ ਭੈਣ ਦੇ ਨੇ, ਇਹ ਸੰਦੀਪ ਭੈਣ ਦਾ, ਇਹ ਦਰਾਣੀ ਦਾ, ਉਹ ਨੇਤਰਵੀਰ ਜੀ ਦਾ, ਉਹ ਡੌਗੀ ਦੇ ਨੇ ਦੋ।
ਬਹੁਤ ਵਧੀਆ ਭਾਈ, ਬਹੁਤ ਵਧੀਆ।
ਇਹ ਸਮਾਨ ਭੋਲੀ ਭੈਣ ਲੈ ਕੇ ਆਈ ਬਾਹਰੋਂ, ਇਹ ਸਾਡਾ ਕੋਈ ਹੈ। ਅੱਛਾ। ਤੇ ਉਹ ਦੋ ਬਿਸਤਰੇ ਨੇ, 13 ਭਾਂਡੇ ਨੇ ਭੈਣ।
ਬਹੁਤ ਵਧੀਆ ਭਾਈ। ਹਾਂ। ਰਾਜੀ ਰੱਖਦੇ ਆ। ਬਹੁਤ ਵਧੀਆ ਭਾਈ।
ਚਲੋ, ਮਹਾਰਾਜ ਰਾਜੀ ਰੱਖੇ।
ਹਾਂ।
ਜੋ ਉਹਦੇ ਕਰਮਾਂ ਚ।
ਹੁਣ ਵਿਚਾਰੀ।
ਹਾਂ, ਠੀਕ ਹੈ ਭਾਈ, ਆਪਣੇ ਘਰਾਂ ਰਾਜੀ ਰਹਿਣ ਕੁੜੀਆਂ।
ਹਾਂਜੀ, ਹਾਂਜੀ।
ਬਹੁਤ ਵਧੀਆ।
ਭਾਬੀਆਂ ਹੁਣ ਭਾਈ ਬੁੜੀਆਂ ਹੋ ਗਈਆਂ ਹੈਂ।
ਬੀਬੀ, ਤੂੰ ਕਾਹਨੂੰ ਬਾਗ ਬਾਸੀ ਲੈਂਦੀ ਆ?
ਪੁਰਾਣੀਆਂ।
ਬੈਠੋ, ਚਾਹ ਪੀਤੀ?
ਹਾਂ, ਹਾਂ, ਚਾਹ ਪੀ।
ਅੱਛਾ, ਯਾਨੀ ਕਿ ਮੇਰੇ ਤੋਂ ਪਹਿਲਾਂ ਆਏ ਹੋਏ ਆ। ਅੱਛਾ।
ਮੋਟਰਸਾਈਕਲ ਮੇਰੇ ਤੋਂ ਕਿੱਥੇ ਇੰਨਾ ਤੁਰ ਹੁੰਦਾ।
ਚੱਲਾਂ ਹੁਣ ਮੈਂ।
ਪੁਰਾਣੀਆਂ ਭਾਬੀਆਂ ਨੂੰ ਜ਼ਿਆਦਾ ਪਤਾ ਹੁੰਦਾ ਭੈਣ, ਹੈਨਾ? ਨਵੀਆਂ ਮਾਡਲਾਂ ਨੂੰ ਨੀ ਆਹ ਚੀਜ਼ਾਂ ਦਾ ਪਤਾ ਹੈਗਾ। ਗੱਲ ਕਰਦੀ ਆ ਵੀ ਜਿਹੜੀਆਂ ਪੁਰਾਣੀਆਂ ਭਾਬੀਆਂ ਨੇ ਵੀ ਉਹਨਾਂ ਦੀ ਪੁੱਛਤਾਛ ਹੋਣੀ ਆ ਬਾਈ। ਨਵੀਆਂ ਜਿਹੜੀ ਮਾਡਲ ਨੇ ਉਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਬਾਰੇ। ਹਾਂ। ਤੁਹਾਨੂੰ ਮੈਂ ਪੁੱਛਣਾ ਸੀ ਤਾਂ ਕਰਨਾ ਗਾਹਾਂ ਗਾਹਾਂ।
ਹਾਂ।
ਹੈਨਾ, ਵੀ ਤੁਸੀਂ ਹੁਣ ਕਰਿਆ ਹੋਇਆ।
ਸਿਆਣਾ ਸਿਆਣਾ ਹੀ ਆ।
ਹਾਂ।
ਸਿਆਣੇ ਜਾਣਾ।
ਭਾਬੀਆਂ ਨਹੀਂ ਕਦੇ ਬੁੜੀਆਂ ਹੁੰਦੀਆਂ ਹੁੰਦੀਆਂ, ਨਾ ਮਾਵਾਂ, ਨਾ ਭਾਬੀਆਂ।
ਸਹੀ ਗੱਲ ਆ।
ਜਿਹੜਾ ਰਿਸ਼ਤਾ ਹੈ, ਉਹ ਤਾਂ ਰਿਸ਼ਤਾ ਹੀ ਰਹਿੰਦਾ।
ਇਹ ਤਾਂ ਹੈ ਬਈ, ਜਿਵੇਂ ਪਤਾ ਨਹੀਂ ਕਿਸੇ ਨੇ ਕਿਹਾ ਵੀ ਜੇ ਤੁਸੀਂ ਬੋਲੇ।
ਨਾ, ਨਾ।
ਭਾਈ, ਸਾਨੂੰ ਗੱਲਾਂ ਨਹੀਂ ਨਾ ਇੰਨੀਆਂ ਆਉਂਦੀਆਂ। ਹਾਂ। ਹੁਣ ਕਿਆ ਕਰੀਏ, ਬੁੜੇ ਹੋ ਗਏ।
ਸਾਰੇ ਤਾਂ ਹੁਣ
ਨਾ, ਭੋਲੀ ਨੇ 4-5 ਵਜੇ ਆਉਣਾ।
ਹੁਣ ਤੁਸੀਂ ਇਹੋ ਜਿਹਾ ਕੁਛ ਕਰ ਰਹੇ ਹੋ, ਤੁਹਾਨੂੰ ਭਾਈ ਪਤਾ ਕਰਨੇ ਦਾ, ਸਾਨੂੰ ਪਤਾ ਨਹੀਂ।
ਪਤਾ ਨਹੀਂ ਹੈ।
ਕੈ ਵੱਜ ਗਏ?
ਹਾਲੇ ਤਾਂ 3 ਵੱਜਣੇ ਆ।
ਸਾਨੂੰ ਤਾਂ ਸਬਜ਼ੀ ਬਣਾਉਣ ਦਾ ਪਤਾ, ਮਾੜਾ ਮੋਟਾ ਰੋਟੀ ਪਕਾਉਣ ਦਾ ਬਸ।
ਰੋਟੀਆਂ ਪਕਵਾ ਲਓ।
ਸਹੀ ਗੱਲ।
ਅਸੀਂ ਤਾਂ ਇਹੀ ਕਰ ਸਕਦੇ ਹਾਂ। ਹੁਣ ਭਾਈ, ਹੁਣ ਨਿਆਣੇ ਤਾਂ ਵੀ ਫੋਨਾਂ 'ਚ ਸਿੱਖੇ ਹੋਏ ਆ। ਅਸੀਂ ਫੋਨ ਖੋਲ੍ਹ ਕੇ ਨੀ ਦੇਖੇ ਕਦੇ। ਹਾਂ। ਵੀ ਕਿੱਧਰ ਨੂੰ ਇਹਨੇ ਖੁੱਲਣਾ, ਕਿੱਧਰ ਨੂੰ ਬੰਦ।
ਖੋਲ੍ਹਣਾ ਸਾਨੂੰ ਵੀ ਨਹੀਂ ਆਉਂਦਾ, ਦੇਖਣਾ ਹੀ ਆਉਂਦਾ, ਖੋਲ੍ਹਣਾ ਸਾਨੂੰ ਵੀ ਨਹੀਂ ਆਉਂਦਾ।
ਉਹ ਤਾਂ ਦੁਕਾਨ ਵਾਲੇ ਹੀ।
ਹਾਂ, ਉਹ ਖੋਲ੍ਹਣਾ ਸਾਨੂੰ ਵੀ ਨਹੀਂ ਆਉਂਦਾ।
ਚਲਾਉਣਾ, ਹਾਂ।
ਚਲਾਉਣਾ ਦੱਸ ਆਂਟੀ।
ਚਲਾਉਣਾ। ਫਿਰ ਆਂਟੀ ਨੇ ਸਹੀ ਗੱਲ ਹੈ, ਤੁਹਾਨੂੰ ਦੱਸਿਆ ਨਹੀਂ।
ਭੋਲੀ ਨੇ ਦਿੱਤਾ ਭੈਣ ਸੂਟ। ਆਹ ਭੋਲੀ ਨੇ।
ਇਹ
ਦਿੱਤਾ।
ਦੱਸਦੀ ਹੈ।
ਆਹਾ।
ਹੇਠਲਾ ਸਾਡਾ।
ਵਧੀਆ ਭੋਲੀ।
ਜਦ ਉਹਨੂੰ ਲੌਕ ਲੱਗ ਗਿਆ, ਬੰਦ ਹੋ ਗਿਆ। ਬਸ ਵੀ ਇਹ ਖੋਲ੍ਹਣਾ ਹੈ ਹੁਣ।
ਕਿੱਦਾਂ ਖੋਲ੍ਹਣਾ?
ਲੌਕ ਖੁੱਲ੍ਹਦਾ ਨਹੀਂ, ਅਸੀਂ ਬਣੇ ਬਣਾਏ ਲੈ ਆਈਏ।
ਹਾਂਜੀ, ਬਣੇ ਬਣਾਏ।
ਹੁਣ ਤਾਂ ਭੈਣ ਹਰੇਕ ਚੀਜ਼ ਮੁੱਲ ਦੀ, ਹਰੇਕ ਚੀਜ਼ ਮਿਲ ਜਾਂਦੀ ਹੈ, ਹਨਾ?
ਮੈਂ ਤਾਂ ਪਿੰਦਰ ਦੀਆਂ ਬਣਾਈਆਂ ਸੀ।
ਅੱਛਾ ਜੀ।
ਬੀਬੀ, ਹੋਰ ਵੀ ਕਿਸੇ ਨੂੰ ਬਣਾਉਣਾ ਹੈ? ਬਸ।
ਹਾਂ। ਕਈ ਕਈ ਜਿਨ੍ਹਾਂ ਦੇ ਘਰ ਗਏ, ਕਈ ਗਏ ਹੋਏ ਕੋਈ, ਹਨਾ।
ਚਲੋ।
ਪ੍ਰੋਬਲਮ ਹੁੰਦੀ ਹੈ, ਨਹੀਂ ਆ ਸਕਦੇ।
ਹਾਂ, ਕੋਈ ਘਰ ਨਹੀਂ ਹੁੰਦਾ।
ਹਾਂ।
ਚੱਲ ਫਿਰ ਮੈਂ ਵੀ ਜਾਣਾ ਹੈ। ਤੇ ਹੁਣ ਤੂੰ ਫਿਰ ਦੱਸ, ਕਿਆ ਤੇਰਾ ਪ੍ਰੋਗਰਾਮ ਅਗਲਾ?
ਕਿਆ ਪ੍ਰੋਗਰਾਮ? ਚੱਲੋ, ਵਿਆਹ ਨੂੰ ਅੱਜੇ ਛੱਡਿਓ, ਮੇਰਾ ਤਾਂ ਪ੍ਰੋਗਰਾਮ ਆ।
ਹਾਂ, ਵਿਆਹ ਦੇਖ ਤੂੰ ਤਾਂ ਜਾ ਕੇ ਇੱਥੇ। ਤੈਂ ਕੀ ਕਰਨਾ ਹੁਣ?
ਹਜੇ ਕਿਤੇ ਜੀ ਫੋਕਸ ਕਰਨਾ।
ਵਿਆਹ ਨੂੰ ਜਾ, ਅਸੀਂ ਸਮਾਨ ਲੈ ਕੇ ਆ ਜਾਣਾ।
ਆਹੋ।
ਤੂੰ ਵਿਆਹ ਦੇਖ।
ਵਿਆਹ ਦੇਖ ਲੈ ਭਾਈ।
ਬੇਫਿਕਰ ਹੋ ਕੇ।
ਹਾਂ।
ਆਂਟੀ
ਕਈ ਦਿਨ ਦਾ ਚੱਲਦਾ ਵਿਆਹ।
ਉਹਨਾਂ ਦਾ ਤਾਂ ਕੱਦਾ ਹੀ ਗਿਆ।
ਕੱਦਾ ਹੀ ਚੱਲਦਾ ਨਾ ਉਹ ਤਾਂ।
ਸਹੀ ਗੱਲ ਹੈ। ਪਹਿਲੇ ਵੀ ਅੱਜ ਰੌਣਕਾਂ ਬਹੁਤ ਹੁੰਦੀਆਂ।
ਮਾਰੋ ਮਾਰ ਚੱਲ ਰਿਹਾ ਅੱਜ।
ਨਹੀਂ ਕਹਿੰਦੇ ਕੁਛ।
ਮੈਂ ਕਿਆ ਕਹਿਣਾ, ਵੀਰਾ ਗਿਆ।
ਵੀਰਾ ਵੀ ਗਿਆ?
ਹਾਂ, ਉਹ ਤਾਂ ਅੱਜੇ ਗਿਆ।
ਅੱਛਾ, ਕੱਲ ਤਾਂ ਮੈਂ ਦੇਖਿਆ ਨੀ।
ਅੱਜੇ ਗਿਆ, ਅੱਜੇ।
ਜ਼ਿੰਮੇਵਾਰੀ।
ਟੈਂਕੀ ਨੂੰ ਛੱਡਿਆ ਹੋਣਾ ਬਾਈ।
ਹਾਂ, ਛੁੱਟੀਆਂ ਵੀ ਲਿੱਤੀਆਂ ਹੋਈਆਂ ਉਹਨੇ, ਟੈਂਕੀ ਵੀ ਛੱਡਿਆ।
ਉਹ ਤਾਂ 8-10 ਦਿਨ।
ਮੇਰੀ ਤਾਂ ਭਤੀਜੀ ਵੀ ਦੇਖਦੀ ਹੈ, ਉਹਨੇ ਜਦ ਦੇਖ ਕੇ ਕਹਿਣਾ, "ਭੂਆ, ਤੂੰ ਵੀ ਹੈਗੀ ਹੈ ਵਿੱਚ।"
ਸਹੀ ਗੱਲ ਹੈ।
ਭਾਈ ਕਿੱਥੋਂ ਆ? ਕਿੱਥੋਂ ਆ? ਭਤੀਜੀ ਕਿੱਥੇ ਆ ਵੀ?
ਚੂੜ ਮਾਜਰੇ।
ਲਓ ਜੀ, ਚੂੜ ਮਾਜਰੇ ਵਾਲਾ ਤੁਹਾਡੀ ਭੂਆ ਆਈ ਹੋਈ ਆ, ਦੇਖ ਲਿਓ।
ਧੰਨਵਾਦ ਉਹਨਾਂ ਦਾ ਵੀ, ਉਹਨਾਂ ਦੀ ਸਪੋਰਟ ਨਾਲ ਹੀ ਆ ਹਨਾ ਇੱਥੇ।
ਹਾਂ, ਤਾਂ ਹੀ ਇੱਥੇ ਤੱਕ ਵਧੇ।
ਦੇਖਦੇ ਨੇ ਤਾਂ। ਹਾਂ।
ਸਾਡੀ ਉਹ ਦੇਖਦੀ ਹੈ।
ਵਰਿੰਦਰ ਭੈਣ ਵੀ ਦੇਖਦੀ ਹੋਣੀ ਆ।
ਸੁੱਖੋ ਦੀਆਂ ਵੀ, ਤੁਹਾਡੀਆਂ ਵੀ। ਅਜੇ ਮੈਨੂੰ ਨਹੀਂ ਇੰਨਾ ਪਤਾ ਹੁੰਦਾ, ਕਹਿੰਦੀ ਆਏ ਅੱਜ ਕਰਿਆ, ਅੱਜ ਆਏ ਕਰਿਆ।
ਹਾਂ।
ਪਿੰਦਰ ਦੇਖਦੀ ਆ ਸਾਰਾ ਕੁਝ ਵੀ ਰੋਜ਼ ਇਹ ਅੱਜ ਆਏ, ਅੱਜ ਆਏ।
ਚਲੋ ਬਾਕੀ ਠੀਕ ਹੈ ਜੀ, ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣਗੀਆਂ ਜੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।